ਅੱਜ ਲਿਖਾ ਦੂਗੇ, ਫਿਰ ਉੱਥੇ ਚੱਲ ਜਾਣਾ।
ਨਹੀਂ, ਆਹ ਸਾਈਨ ਕਰਾ ਕੇ ਲਿਖਾ ਕੇ ਸੀ ਨਾ।
5 ਸਾਲ ਤੱਕ ਦਾ ਤੇ 40 ਜਿਹੜੇ ਨੇ।
ਠੀਕ ਹੈ, ਇੱਕ ਛੋਟੇ ਬੱਚੇ ਨੂੰ ਘਰੇ ਆਪਾਂ ਸਟੀਮ ਦੇਣੀ ਹੈ ਇੱਕ।
ਉਹ ਅਸੈਸ ਕਰਨਾ ਅੱਗੇ ਫਰਦਰ ਉਹਦੀ ਕਰਨਾ ਕਿ ਉਹਦੇ ਚ ਸਾਹ ਦਾ ਕਿਵੇਂ ਆਪਾਂ ਦੇਖਣਾ ਕਿ ਕਿਵੇਂ ਸਾਹ ਤੇਜ਼ ਤਾਂ ਨਹੀਂ ਕਰਦਾ ਪਿਆ ਬੱਚੇ ਦਾ, ਠੀਕ ਹੈ। ਉਹਦੇ ਲਈ ਆਪਣੇ ਕੋਲ ਦੇਖੋ, ਇਹਦੇ 'ਚ ਸਾਰਾ ਤੁਹਾਡੇ ਕੋਲ ਪ੍ਰੋਟੋਕੋਲ ਜਿਹੜਾ ਉਹ ਦਿੱਤਾ ਹੋਇਆ ਹੈ। ਨਾਲ ਉਹਦੇ 'ਚ ਲਿਖ ਕੇ ਖਾਸ ਧਿਆਨ ਰੱਖਣਾ ਹੈ ਨਮੋਨੀਆ ਦਾ, ਕਿਉਂਕਿ ਇੱਕ ਬੱਚਿਆਂ ਦੇ ਵਿੱਚ ਮੌਤਾਂ ਦਾ ਬਹੁਤ ਹੀ ਮਤਲਬ ਕਿ ਵੱਡਾ ਕਾਰਨ ਹੈ। ਜੇ ਅਸੀਂ ਕੁਛ ਕੁ ਜਿਹੜੇ ਬਚਾਅ ਨੇ ਆਪਣੇ ਕਰ ਲਵਾਂਗੇ ਤੇ ਅਸੀਂ ਇਹਨਾਂ ਮੌਤਾਂ ਤੋਂ ਜਿਹੜਾ ਬਚਾ ਸਕਦੇ ਹਾਂ। ਸੋ ਜਦੋਂ ਵੀ ਮਤਲਬ ਇਹਦੇ 'ਚ ਮੇਨ ਜੋ ਫੋਕਸ ਹੀ ਫੀਲਡ ਸਟਾਫ ਤੇ ਦਿੱਤਾ ਹੈ, ਕਿਉਂਕਿ ਜਿਹੜੇ ਜਦੋਂ ਵੀ ਇੱਦਾਂ ਦੇ ਕੋਈ ਲੱਛਣ ਆਉਣ ਲੱਗਦੇ ਨੇ, ਲੋਕ ਉਸ ਚੀਜ਼ ਨੂੰ ਕੀ ਕਰਦੇ ਨੇ, ਅਣਗੌਲਿਆ ਕਰਕੇ ਘਰੇ ਬੈਠੇ ਰਹਿੰਦੇ ਨੇ। ਸੋ ਜੋ ਆਸ਼ਾ ਦਾ ਰੋਲ ਇਹਦੇ 'ਚ ਬਹੁਤ ਵੱਡਾ ਹੈ। ਜਦੋਂ ਆਸ਼ਾ ਵਰਕਰ ਆਪਣੀ ਫੀਲਡ ਵਿਜ਼ਿਟ ਕਰਦੇ ਨੇ, ਉਹਨਾਂ ਨੂੰ ਜਿਹੜਾ ਪ੍ਰੋਟੋਕੋਲ ਤੁਹਾਨੂੰ ਦਿੱਤਾ ਹੈ ਵੀ ਘਰੇ ਜਾਣਾ ਹੈ, ਜਾ ਕੇ ਸਭ ਤੋਂ ਪਹਿਲੇ ਪੁੱਛਣਾ ਹੈ ਕਿ ਘਰ 'ਚ ਕੋਈ ਬੱਚੇ ਨੂੰ ਖਾਂਸੀ ਜ਼ੁਕਾਮ ਤਾਂ ਨਹੀਂ ਹੈਗੀ। ਜੇ ਕੋਈ ਕਹਿੰਦੇ ਹਾਂ, ਮਾਂ ਕਹਿੰਦੀ ਹੈ ਹਾਂ, ਤੇ ਫਿਰ ਉਸ ਤੋਂ ਬਾਅਦ ਪੁੱਛਣਾ ਕਿ ਕੀ ਉਹ 14 ਦਿਨ ਤੋਂ ਵੱਧ ਦੀ ਖਾਂਸੀ ਹੈ, ਤੇ ਉਹਨੂੰ ਸਿੱਧਾ ਹੀ ਕਹਿ ਦੇਣਾ ਕਿ ਤੁਸੀਂ ਪਹਿਲੇ ਹਸਪਤਾਲ ਜਾ ਕੇ ਜਾਂਚ ਕਰਾਓ, ਠੀਕ ਹੈ, ਕਿਉਂਕਿ ਉਹ ਟੀਬੀ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਜੇ ਉਸ ਤੋਂ ਬਾਅਦ ਉਹ ਖਾਂਸੀ ਜ਼ੁਕਾਮ ਹੈ 14 ਸਾਲ
ਹਸਪਤਾਲ ਦੇ ਵਿੱਚ ਸਕਰੀਨਿੰਗ ਕਰਾਉਣਗੇ। ਸਾਡੇ ਕੋਲ ਇੱਕ ਤਰ੍ਹਾਂ ਦੀ ਮਸ਼ੀਨ ਆਉਂਦੀ ਹੈ ਆਕਸੀਮੀਟਰ, ਜਿਹਦੇ ਨਾਲ ਸਾਰੀ ਧੜਕਣ ਦੇਖੀ ਜਾ ਸਕਦੀ ਹੈ, ਰੈਸਪੀਰੇਟਰੀ ਕਿੰਨਾ ਹੈ, ਉਹਦੀ ਛਾਤੀ 'ਚ ਨਮੂਨੀਆ ਕਿੰਨਾ ਹੈ। ਪਰ ਉਹਦੀ ਜਾਂਚ ਹਸਪਤਾਲ 'ਚ ਹੋਣਾ, ਉਹ ਘਰ 'ਚ ਨਹੀਂ ਹੋ ਸਕਦਾ। ਇਸ ਕਰਕੇ ਆਸ਼ਾ ਮੈਡਮ ਨੇ ਆਪਣੇ ਆਪਣੇ ਸਿੱਖ ਬੱਚਿਆਂ ਨੂੰ ਕੰਟੈਕਟ ਕਰਕੇ ਉਹਨਾਂ ਦੀ ਕਿ ਚਲੋ ਬੱਚਿਆਂ ਨੂੰ ਜ਼ਿਆਦਾ ਢੱਕ ਦੋ ਜਾਂ ਦੁੱਧ ਪੀ ਲਿਆ ਜਾਂ ਦੁੱਧ ਚਿੜਦਾ ਪਿਆ ਸੀ ਜੇ ਨਹੀਂ, ਠੀਕ ਹੈ। ਇਸ ਕਰਕੇ ਅਸੀਂ ਇਹ ਧਿਆਨ ਰੱਖਣਾ ਕਿ ਜੇ ਬੱਚਾ ਦੁੱਧ ਵੀ ਜ਼ਿਆਦਾ ਸੁੱਟ ਰਿਹਾ ਨਾ, ਮੰਨ ਲਓ ਉਲਟੀਆਂ ਕਰ ਰਿਹਾ, ਉਹਦਾ ਮਤਲਬ ਕੀ ਹੈ? ਛਾਤੀ ਰੁਕੀ ਹੋਈ ਹੈ। ਸਾਰਿਆਂ ਨੂੰ ਪਤਾ ਪੰਜਾਬੀ 'ਚ ਕਿ ਜੇ ਬੱਚਾ ਉਲਟੀਆਂ ਕਰਨ ਲੱਗਿਆ ਜਾਂ ਜ਼ਿਆਦਾ ਖਾਂਸੀ ਕਰ ਰਿਹਾ ਜਾਂ ਨੱਕ ਵਗਦਾ ਪਿਆ, ਤਾਂ ਅਸੀਂ ਇਹ ਦੋ ਤਿੰਨ ਚੀਜ਼ਾਂ ਦੇਖਣੀਆਂ ਕਿ ਉਹਦੀ ਸਾਰੇ ਜ਼ਿਲ੍ਹਿਆਂ ਦੀ ਹੁੰਦੀ ਪਈ ਹੈ। ਤੁਸੀਂ ਜਿਹੜਾ ਵੀ ਸਿੱਕ ਬੱਚਾ, ਉਹ ਆਸ਼ਾ ਨੇ ਸਕਰੀਨਿੰਗ ਕਰਵਾਉਣੀ, ਆਪਣੀ ਜ਼ਿੰਮੇਵਾਰੀ ਤੇ ਕਰਾਉਣੀ, ਉਹਨੂੰ ਦਵਾਈ ਵੀ ਦੇਣੀ, ਉਹਦੀ ਟ੍ਰੀਟਮੈਂਟ ਵੀ ਕਰਨੀ, ਜਿਹੜੇ ਉਪਚਾਰ ਕਰ ਸਕਦੇ ਉਹ ਕਰਨੇ। ਤੇ ਇਹ ਪ੍ਰੋਗਰਾਮ ਜਿਹੜਾ 28 30 ਤੱਕ ਚੱਲਣਾ, ਅਸੀਂ ਵੱਧ ਤੋਂ ਵੱਧ ਬੱਚੇ ਇਹਦੇ ਘੇਰੇ 'ਚ ਲੈ ਕੇ ਆਉਣਾ, ਵੱਧ ਤੋਂ ਵੱਧ ਬੱਚਿਆਂ ਦਾ ਚੈੱਕਅਪ ਕਰਾਉਣਾ, ਸਕਰੀਨਿੰਗ ਕਰਾਉਣੀ। ਉਸ ਤੋਂ ਬਾਅਦ ਡਾਕਟਰ ਅਮਨਦੀਪ।
ਹਾਂਜੀ।
ਅੱਜ ਟ੍ਰੇਨਿੰਗ ਦਿੱਤੀ ਗਈ ਹੈ ਆਸ਼ਾ ਵਰਕਰ ਨੂੰ, ਕੀ ਕਹਿਣਾ ਉਹਦੇ ਬਾਰੇ?
ਮੈਂ doctor Varinderpal, DIO cum child health officer ਅਤੇ ਕਾਰਜਕਾਰੀ ਸਿਵਲ ਸਰਜਨ ਤਰਨਤਾਰਨ ਹਾਂ। ਅਸੀਂ ਸਰਕਾਰ ਦੀਆਂ ਹਦਾਇਤਾਂ 'ਤੇ ਅਸੀਂ 14 ਨਵੰਬਰ ਤੋਂ ਲੈ ਕੇ 28 ਫਰਵਰੀ ਤੱਕ ਸਾਂਝ ਕੈਂਪੇਨ ਸਾਡੇ ਜ਼ਿਲ੍ਹੇ 'ਚ ਚਲਾਉਣ ਜਾ ਰਹੇ ਹਾਂ, ਚਲਾਇਆ ਜਾ ਰਿਹਾ, ਜਿਹੜੇ ਉਹਦੇ ਵਿੱਚ ਤਹਿਤ ਅਸੀਂ ਹਰ ਆਸ਼ਾ, ANM, staff nurse, doctor ਨੂੰ ਟ੍ਰੇਨ ਕੀਤਾ। ਇਸ ਪ੍ਰੋਗਰਾਮ ਦੇ ਅਧੀਨ ਕੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਨਮੂਨੀਆ ਤੋਂ ਬਚਾਉਣਾ ਹੈਗਾ ਅਤੇ ਨਮੂਨੀਆ ਹੋਣ ਤੋਂ ਰੋਕਣਾ ਹੈ।
ਇਹ ਪਿੰਡਾਂ 'ਚ ਕੀਤਾ ਗਿਆ ਜਿਹੜਾ ਵਾ ਪਿੰਡਾਂ ਪਿੰਡਾਂ ਦੇ ਵਿੱਚ ਜੇ ਦੱਸਿਆ ਜਾ ਰਿਹਾ ਬੱਚਿਆਂ ਬਾਰੇ ਕਿ ਜਾਂ ਹਸਪੀਟਲ ਦੇ ਵਿੱਚ ਹੀ?
ਹਾਂਜੀ, ਉਹਨਾਂ ਸਾਰੇ ਕਿਤੇ ਹੋਵੇਗਾ, ਸਾਰੇ ਪਿੰਡ ਪਿੰਡ ਦੇ ਤੱਕ ਪਹੁੰਚ ਕੀਤੀ ਜਾਵੇਗੀ ਆਸ਼ਾ ਵੱਲੋਂ, ਨਾਲ ਆਂਗਣਵਾੜੀ ਵਰਕਰ ਵੀ ਲੱਗਣਗੇ, ਨਾਲ ANM ਵੀ ਹੋਣਗੇ, ਡਾਕਟਰ ਵੀ, ਸਾਰੇ ਬਲੋਕਾਂ ਦੇ SMOਜ਼ ਵੱਲੋਂ ਇਸ ਪ੍ਰੋਗਰਾਮ ਦੀ ਨਿਗਰਾਨੀ ਕੀਤੀ ਜਾਵੇ। ਡਿਸਟ੍ਰਿਕਟ ਲੈਵਲ 'ਤੇ ਅਸੀਂ ਡਿਸਟ੍ਰਿਕਟ ਹਸਪਤਾਲ ਦੀ ਆਪ ਸੁਪਰਵਿਜ਼ਨ ਕਰਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜੇ ਬੱਚੇ ਨੂੰ ਥੋੜ੍ਹਾ ਬੁਖਾਰ, ਖਾਂਸੀ, ਜ਼ੁਕਾਮ ਹੈ, ਉਹਨੂੰ ਹਰ ਹੈੱਡਕੁਆਟਰ 'ਤੇ, ਹਰ ਬਲੋਕ ਦੇ ਉੱਤੇ ਸਕਰੀਨਿੰਗ ਕਰਵਾਈ ਜਾਵੇ। ਸਕਰੀਨਿੰਗ ਅਸੀਂ ਆਕਸੀਮੀਟਰ ਨਾਲ ਕਰਨ ਜਾ ਰਹੇ ਹਾਂ। ਸਾਡੇ ਕੋਲ ਇੱਕ ਤਰ੍ਹਾਂ ਦਾ ਇਹ ਛੋਟਾ ਹੈਗਾ, ਇੱਕ ਹੋਰ ਵੱਡਾ ਹੈਗਾ ਆਕਸੀਮੀਟਰ, ਪਲਸੋਮੀਟਰ, ਜਿਹਦੇ ਉੱਤੇ ਜਦੋਂ ਅਸੀਂ ਇੱਕ ਬੱਚੇ ਦੀ ਫਿੰਗਰ ਨਾਲ ਟੱਚ ਕਰਦੇ ਹਾਂ, ਉੱਥੇ ਨਮੂਨੇ ਦੀ ਰੀਡਿੰਗ ਆ ਜਾਂਦੀ ਕਿ ਇੱਥੇ ਇਹਨੂੰ ਨਮੂਨੀਆ ਹੋਇਆ ਜਾਂ ਨਹੀਂ ਹੋਇਆ। ਉਹਦੇ ਨਾਲ ਅਸੀਂ ਸਕਰੀਨਿੰਗ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਮਿਊਨਿਟੀ 'ਚ ਵੱਧ ਤੋਂ ਵੱਧ ਬੱਚਿਆਂ ਨੂੰ ਲਾਭ ਪਹੁੰਚਾ ਸਕੀਏ ਅਤੇ ਜ਼ਿਆਦਾ ਘੇਰੇ 'ਚ, ਜ਼ਿਆਦਾ ਤੋਂ ਜ਼ਿਆਦਾ ਪਾਪੂਲੇਸ਼ਨ ਨੂੰ ਘੇਰੇ 'ਚ ਲੈ ਕੇ ਆ ਸਕੀਏ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਫੀਲਡ ਸਟਾਫ ਇਹਦੇ ਵਿੱਚ ਸਾਰੀਆਂ ਜਿਹੜੀਆਂ ਗਾਈਡਲਾਈਨ ਇੰਪਲੀਮੈਂਟ ਕਰਕੇ ਘਰ ਘਰ ਤੱਕ ਪਹੁੰਚ ਕਰਕੇ ਸਾਰੇ ਪਰਿਵਾਰਾਂ ਨੂੰ ਜਾਗਰੂਕ ਕਰੇ, ਪੰਚਾਇਤਾਂ ਨੂੰ ਜਾਗਰੂਕ ਕਰੇ ਇਸ ਪ੍ਰੋਗਰਾਮ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹਦੀ ਜਿਹੜੀ ਮੈਡੀਸਿਨ ਹੈ ਸਿਰਫ ਹਸਪਤਾਲ ਦੇ ਵਿੱਚ ਮਿਲੇਗੀ, ਕੋਈ ਵੀ ਪਰਿਵਾਰ ਇਹਨੂੰ ਆਪਣੇ ਆਪ ਖਰੀਦ ਨਹੀਂ ਸਕਦਾ। ਦਵਾਈਆਂ ਸਿੰਪਲ ਹੈਗੀਆਂ, ਪਰ ਉਹਦਾ ਕੋਰਸ ਹਰ ਬੱਚੇ ਦੀ ਉਮਰ ਦੇ ਹਿਸਾਬ ਨਾਲ ਵੱਖਰਾ ਵੱਖਰਾ। ਇਹ ਨਹੀਂ ਕਿ ਵੀ ਹਰ ਬੱਚੇ ਨੂੰ ਇੱਕੋ ਜਿਹੀ ਹੋਵੇ, ਜੇ 2 ਮਹੀਨੇ ਦਾ ਤਾਂ ਉਹਦਾ ਵੱਖਰਾ ਕੋਰਸ ਹੈ, 1 ਮਹੀਨੇ ਦਾ, ਪਰ ਉਹ ਸਾਰੀਆਂ ਦਵਾਈਆਂ ਸਟਾਫ ਨਰਸ, ਡਾਕਟਰ ਜਾਂ ਸੀਨੀਅਰ ਮੈਡੀਕਲ ਅਫਸਰ ਦੇ ਵੱਲੋਂ ਹੀ ਪ੍ਰਿਸਕ੍ਰਾਈਬ ਕੀਤੀਆਂ ਜਾਣਗੀਆਂ। ਆਪਣੇ ਆਪਣੇ ਜੇ ਦਵਾਈ ਅਸੀਂ ਉਸੇ ਬੱਚੇ ਨੂੰ ਦੇਵਾਂਗੇ ਜਿਹਦੀ ਗਤੀ ਦੇ ਵਿੱਚ ਫਰਕ ਹੋਊਗਾ ਜਾਂ ਪੋਜ਼ੀਟਿਵ ਕੇਸ ਆਏਗਾ। ਹਰ ਬੱਚੇ ਨੂੰ ਦਵਾਈ ਨਹੀਂ, ਘਰੇਲੂ ਉਪਚਾਰ ਵੀ ਕਰਨ ਵਾਸਤੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ।